ਸ਼ਬਦਾਂ ਦੇ ਹੁਕਮਨਾਮੇ ਜ਼ਿਆਦਾ ਨੇ, ਪਰ ਸਮਾਂ ਸੀਮਤ ਹੈ। ਭਾਈ ਸਾਹਿਬ ਜੀ ਨੇ ਵੀ ਹਾਜ਼ਰੀ ਭਰਨੀ ਹੈ। ਜੀ ਆਇਆਂ ਨੂੰ। ਮੈਂ ਬੇਨਤੀ ਕਰਾਂਗਾ ਕਿ ਗਾਣੇ ਵੀ ਜ਼ਰੂਰੀ ਨੇ ਸ਼ਬਦ, ਜੇ ਨਾ ਗਾਈਏ ਕਈ ਵਾਰੀ ਨਾਰਾਜ਼ ਹੋ ਜਾਂਦੇ। ਇੱਕ ਵਾਰੀ ਮੈਂ ਬੰਬੇ ਗਿਆ, ਇੱਕ ਨੌਜਵਾਨ ਬੱਚਾ, "ਭਾਈ ਸਾਹਿਬ, ਇਹ ਸ਼ਬਦ ਜ਼ਰੂਰ ਸੁਣਾ ਦੇਣਾ, ਨਾਨਕ ਗੁਰਮੁਖ ਮਿਲ ਰਹੇ।" ਉਹ ਕਈ ਵਾਰੀ ਭੁੱਲ ਜਾਈਦਾ। ਦੂਸਰੇ ਦਿਨ ਫੇਰ ਆਇਆ, "ਆਪਨੇ ਮੇਰਾ ਸ਼ਬਦ ਨਹੀਂ ਸੁਣਾਇਆ।" ਫਿਰ ਅਸੀਂ ਭੁੱਲ ਗਏ। ਤੇ ਤੀਸਰੇ ਦਿਨ ਉਹਨੇ ਧਮਕੀ ਦਿੱਤੀ, "ਤੂੰ ਨੀਚੇ ਆ, ਤੁਝੇ ਦੇਖ ਲੂੰਗਾ, ਤੂੰ ਨੀਚੇ ਆ, ਤੁਝੇ ਦੇਖ ਲੂੰਗਾ।" ਤੇ ਇਹ ਪ੍ਰੇਮ ਦੀਆਂ ਗੱਲਾਂ ਨੇ, ਤੁਹਾਡਾ ਹੀ ਸਾਰਾ, ਸੰਗਤ ਦਾ ਹੀ ਇਹ ਪਸਾਰਾ ਹੈ, ਬਖਸ਼ਿਸ਼ ਹੈ। ਤੋ ਇੱਕ ਇੱਕ ਪੰਕਤੀ ਵੀਰ ਗਗਨਦੀਪ ਸਿੰਘ ਜੀ, ਤਿਨਾਂ ਦੇ ਘਰੋਂ, ਉਹਨਾਂ ਦੀ ਧਰਮ ਪਤਨੀ ਸੁਰਮੀਨ, ਜਿਨ੍ਹਾਂ ਦਾ ਨਾਮ ਹੀ ਸੁਰਮੀਨ ਹੈ, ਉਹ ਕਹਿੰਦੇ ਜੇ ਹੋ ਸਕੇ ਭਾਵੇਂ ਇੱਕ ਇੱਕ ਪੰਕਤੀ ਬਿਨਾਂ ਰਿਦਮ ਤੋਂ ਤੁਸੀਂ ਗਾ ਲਓ, ਤੇ ਫੇਰ ਹਮ ਬੈਠੇ ਤੁਮ ਦੇਹੋ ਅਸੀਸਾਂ, ਤੁਮ ਰਾਜਾ ਰਾਜਨ ਕੀ ਈਸਾ। ਇਹ ਲਿਸਟ ਬਣਾ ਕੇ ਮੈਨੂੰ ਦਿੱਤੀ ਹੋਈ ਹੈ। ਮੈਂ ਬਿਨ ਗੁਰ ਦੇਖੇ ਨੀਂਦ ਨ ਆਵੇ, ਮੇਰੇ ਮਨ ਤਨ ਵੇਦਨ ਗੁਰ ਬਿਰਹੋ ਲਗਾਵੇ। ਮੈਂ ਬਿਨ ਗੁਰ ਦੇਖੇ
ਨੀਂਦ ਨ ਆਵੇ।
ਕਰੋ ਅਰਦਾਸ।
ਮਨ ਤਨ ਵੇਦਨ ਗੁਰ ਬਿਰਹੋ ਲਗਾਵੇ।
ਨੀਂਦ ਨਾ ਆਵੇ, ਨੀਂਦ ਨਾ ਆਵੇ, ਨੀਂਦ ਨਾ ਆਵੇ, ਨੀਂਦ ਨਾ ਆਵੇ। ਮੈਂ ਬਿਨ ਗੁਰ ਦੇਖੇ ਨੀਂਦ ਨਾ ਆਵੇ, ਮੇਰੇ ਮਨ ਤਨ ਵੇਦਨ
ਗੁਰ ਬਿਰਹੋ ਲਗਾਵੇ।
ਗਾਓ ਸਾਰੇ।
ਮੈਂ ਬਿਨ ਗੁਰ ਦੇਖੇ ਨੀਂਦ ਨ ਆਵੇ, ਮੇਰੇ ਮਨ ਤਨ ਵੇਦਨ ਗੁਰ ਬਿਰਹੋ ਲਗਾਵੇ।